ਆ ਨਵਾਂ ਸੁਣ ਲਾ, ਕਹਿੰਦੇ ਬਾਬਾ ਨਾਭੇ ਵਾਲਾ ਆ ਗਿਆ, ਦਸਤਾਰਬੰਦੀ ਹੋ ਗਈ, ਰਾਜਾ ਬਣਾਤਾ। ਇੱਕ ਪੱਤਰਕਾਰ ਵੀ ਕਹਿ ਰਿਹਾ, ਕਹਿੰਦਾ ਰਾਤ ਨੂੰ ਸੁਪਨਾ ਆਇਆ ਉਹਨੂੰ, ਬੇਬੇ ਮੇਰੀ ਕਿਰਪਾਨ ਕਿੱਥੇ ਹੈ, ਕੱਢ ਮੇਰੀ ਦੇ ਕਿਰਪਾਨ।
ਕੁਝ ਲੋਕਾਂ ਨੇ ਮਹਾਰਾਜਾ ਦਲੀਪ ਸਿੰਘ ਦੀ ਉਦਾਹਰਨ ਨਾਲ
ਲਾ ਤੇ ਮੈਂ ਵੱਢ ਦੇਣੇ ਜਾ ਕੇ ਸਾਰੇ। ਉਹ ਆ ਕੇ ਦਸਤਾਰਬੰਦੀ ਕਰਤੀ, ਸਾਡੇ ਲੋਕਾਂ ਨੇ ਉਧਰ ਨੂੰ ਚੱਕ ਲਾ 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 ਹੋ ਗਿਆ, ਦਸਤਾਰਬੰਦੀ ਹੋ ਗਏ, ਰਾਜੇ ਮਹਾਰਾਜਾ ਆ ਗਏ, 124 ਸਾਲਾਂ ਬਾਅਦ ਆ ਗਏ। ਉਹ ਭਲਿਓ, ਓਏ ਭੜਗੋ, ਇਹਦੇ ਪਿੱਛੇ ਤਾਕਤਾਂ ਕਿਹੜੀਆਂ ਕੰਮ ਕਰ ਰਹੀਆਂ, ਆਹ ਦੇਖ ਲਓ। ਕੀ ਫਾਇਦਾ ਸਾਨੂੰ, ਫਾਇਦਾ ਦੱਸੋ ਕੀ ਆ? ਰਾਜੇ ਮਹਾਰਾਜਾ ਦਾ ਕੋਈ ਰਾਜ ਆ ਯਾਰ? ਹੁਣ ਇਹ ਕਹਿਣਗੇ ਵੀ ਤੈਨੂੰ ਉਹ, ਮੈਨੂੰ ਤਕਲੀਫ ਇਹ ਆ, ਉਹੀ ਬਾਬਾ ਬਿਆਸ ਵਾਲਾ ਤਾਂ ਉਹਦੀ ਦਸਤਾਰਬੰਦੀ ਕਰਾਉਂਦਾ ਆ ਕੇ, ਉਹੀ ਮਜੀਠੀਏ ਦੀ ਜ਼ਮਾਨਤ ਕਰਾਉਂਦਾ ਹੈ, ਉਹਨਾਂ ਦਿਨਾਂ ਦੇ ਵਿੱਚ ਹੀ ਮੋਦੀ ਡੇਰੇ 'ਚ ਆ ਕੇ ਬੋਲਦਾ ਹੈ। ਇਹ ਇਤਫਾਕ ਤਾਂ ਨਹੀਂ ਹੋ ਸਕਦਾ, ਕੜੀ ਜੁੜੀ ਹੋਈ ਆ। ਆ ਨਵਾਂ ਸੁਣ ਲਾ, ਕਹਿੰਦੇ ਬਾਬਾ ਨਾਭੇ ਵਾਲਾ ਆ ਗਿਆ, ਦਸਤਾਰਬੰਦੀ ਹੋ ਗਈ, ਰਾਜਾ ਬਣਾਤਾ। ਇੱਕ ਪੱਤਰਕਾਰ ਵੀ ਕਹਿ ਰਿਹਾ, ਕਹਿੰਦਾ ਰਾਤ ਨੂੰ ਸੁਪਨਾ ਆਇਆ ਉਹਨੂੰ, ਬੇਬੇ ਮੇਰੀ ਕਿਰਪਾਨ ਕਿੱਥੇ ਹੈ, ਕੱਢ ਮੇਰੀ ਦੇ ਕਿਰਪਾਨ।
ਕੁਝ ਲੋਕਾਂ ਨੇ ਮਹਾਰਾਜਾ ਦਲੀਪ ਸਿੰਘ ਦੀ ਉਦਾਹਰਨ ਨਾਲ
ਲਾ ਤੇ ਮੈਂ ਵੱਢ ਦੇਣੇ ਜਾ ਕੇ ਸਾਰੇ। ਉਹ ਆ ਕੇ ਦਸਤਾਰਬੰਦੀ ਕਰਤੀ, ਸਾਡੇ ਲੋਕਾਂ ਨੇ ਉਧਰ ਨੂੰ ਚੱਕ ਲਾ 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 ਹੋ ਗਿਆ, ਦਸਤਾਰਬੰਦੀ ਹੋ ਗਏ, ਰਾਜੇ ਮਹਾਰਾਜਾ ਆ ਗਏ, 124 ਸਾਲਾਂ ਬਾਅਦ ਆ ਗਏ। ਉਹ ਭਲਿਓ, ਓਏ ਭੜਗੋ, ਇਹਦੇ ਪਿੱਛੇ ਤਾਕਤਾਂ ਕਿਹੜੀਆਂ ਕੰਮ ਕਰ ਰਹੀਆਂ, ਆਹ ਦੇਖ ਲਓ। ਕੀ ਫਾਇਦਾ ਸਾਨੂੰ, ਫਾਇਦਾ ਦੱਸੋ ਕੀ ਆ? ਰਾਜੇ ਮਹਾਰਾਜਾ ਦਾ ਕੋਈ ਰਾਜ ਆ ਯਾਰ? ਹੁਣ ਇਹ ਕਹਿਣਗੇ ਵੀ ਤੈਨੂੰ ਉਹ, ਮੈਨੂੰ ਤਕਲੀਫ ਇਹ ਆ, ਉਹੀ ਬਾਬਾ ਬਿਆਸ ਵਾਲਾ ਤਾਂ ਉਹਦੀ ਦਸਤਾਰਬੰਦੀ ਕਰਾਉਂਦਾ ਆ ਕੇ, ਉਹੀ ਮਜੀਠੀਏ ਦੀ ਜ਼ਮਾਨਤ ਕਰਾਉਂਦਾ ਹੈ, ਉਹਨਾਂ ਦਿਨਾਂ ਦੇ ਵਿੱਚ ਹੀ ਮੋਦੀ ਡੇਰੇ 'ਚ ਆ ਕੇ ਬੋਲਦਾ ਹੈ। ਇਹ ਇਤਫਾਕ ਤਾਂ ਨਹੀਂ ਹੋ ਸਕਦਾ, ਕੜੀ ਜੁੜੀ ਹੋਈ ਆ। ਆ ਨਵਾਂ ਸੁਣ ਲਾ, ਕਹਿੰਦੇ ਬਾਬਾ ਨਾਭੇ ਵਾਲਾ ਆ ਗਿਆ, ਦਸਤਾਰਬੰਦੀ ਹੋ ਗਈ, ਰਾਜਾ ਬਣਾਤਾ। ਇੱਕ ਪੱਤਰਕਾਰ ਵੀ ਕਹਿ ਰਿਹਾ, ਕਹਿੰਦਾ ਰਾਤ ਨੂੰ ਸੁਪਨਾ ਆਇਆ ਉਹਨੂੰ, ਬੇਬੇ ਮੇਰੀ ਕਿਰਪਾਨ ਕਿੱਥੇ ਹੈ, ਕੱਢ ਮੇਰੀ ਦੇ ਕਿਰਪਾਨ।
ਕੁਝ ਲੋਕਾਂ ਨੇ ਮਹਾਰਾਜਾ ਦਲੀਪ ਸਿੰਘ ਦੀ ਉਦਾਹਰਨ ਨਾਲ
ਲਾ ਤੇ ਮੈਂ ਵੱਢ ਦੇਣੇ ਜਾ ਕੇ ਸਾਰੇ। ਉਹ ਆ ਕੇ ਦਸਤਾਰਬੰਦੀ ਕਰਤੀ, ਸਾਡੇ ਲੋਕਾਂ ਨੇ ਉਧਰ ਨੂੰ ਚੱਕ ਲਾ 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 ਹੋ ਗਿਆ, ਦਸਤਾਰਬੰਦੀ ਹੋ ਗਏ, ਰਾਜੇ ਮਹਾਰਾਜਾ ਆ ਗਏ, 124 ਸਾਲਾਂ ਬਾਅਦ ਆ ਗਏ। ਉਹ ਭਲਿਓ, ਓਏ ਭੜਗੋ, ਇਹਦੇ ਪਿੱਛੇ ਤਾਕਤਾਂ ਕਿਹੜੀਆਂ ਕੰਮ ਕਰ ਰਹੀਆਂ, ਆਹ ਦੇਖ ਲਓ। ਕੀ ਫਾਇਦਾ ਸਾਨੂੰ, ਫਾਇਦਾ ਦੱਸੋ ਕੀ ਆ? ਰਾਜੇ ਮਹਾਰਾਜਾ ਦਾ ਕੋਈ ਰਾਜ ਆ ਯਾਰ? ਹੁਣ ਇਹ ਕਹਿਣਗੇ ਵੀ ਤੈਨੂੰ ਉਹ, ਮੈਨੂੰ ਤਕਲੀਫ ਇਹ ਆ, ਉਹੀ ਬਾਬਾ ਬਿਆਸ ਵਾਲਾ ਤਾਂ ਉਹਦੀ ਦਸਤਾਰਬੰਦੀ ਕਰਾਉਂਦਾ ਆ ਕੇ, ਉਹੀ ਮਜੀਠੀਏ ਦੀ ਜ਼ਮਾਨਤ ਕਰਾਉਂਦਾ ਹੈ, ਉਹਨਾਂ ਦਿਨਾਂ ਦੇ ਵਿੱਚ ਹੀ ਮੋਦੀ ਡੇਰੇ 'ਚ ਆ ਕੇ ਬੋਲਦਾ ਹੈ। ਇਹ ਇਤਫਾਕ ਤਾਂ ਨਹੀਂ ਹੋ ਸਕਦਾ, ਕੜੀ ਜੁੜੀ ਹੋਈ ਆ।